ਵਿਧਵਾ ਔਰਤ ਤੇ ਇੱਕ ਚਾਚਾ ਸੋਹਰਾ ਗੰਦੀ ਨਿਗਾਹ ਰੱਖਦਾ ਸੀ, ਜਿਸ ਤੋਂ ਬਾਅਦ ਉਸਨੇ ਆਪਣੀਆਂ ਹੱਦਾਂ ਟੱਪੀਆਂ ਹੋਈਆਂ ਨੇ। ਇਹ ਮਾਮਲਾ ਕਾਫੀ ਸੁਰਖੀਆਂ ਦਾ ਵਿਸ਼ਾ ਬਣਿਆ ਹੋਇਆ, ਜਿੱਥੇ ਵਿਧਵਾ ਔਰਤ ਦੇ ਪਤੀ ਦੀ ਕੁਝ ਸਮੇਂ ਪਹਿਲਾਂ ਹੀ ਮੌਤ ਹੋ ਗਈ ਸੀਗੀ ਔਰ ਇਸ ਦਾ ਇੱਕ ਬੇਟਾ ਸੀਗਾ, ਉਸ ਦੀ ਵੀ ਮੌਤ ਹੋ ਗਈ ਸੀ ਤੇ ਹੁਣ ਘਰ ਦੇ ਵਿੱਚ ਵਿਧਵਾ ਔਰਤ ਇਕੱਲੀ ਰਹਿੰਦੀ ਸੀ ਤੇ ਉਸ ਦਾ ਚਾਚਾ ਸੋਹਰਾ ਜੋ ਗੁਆਂਢ ਦੇ ਵਿੱਚ ਰਹਿੰਦਾ ਹੈ, ਉਹ ਬੁਰੀ ਨਜ਼ਰ ਰੱਖਦਾ ਸੀ ਤੇ ਉਸਨੇ ਹੱਦਾਂ ਉਦੋਂ ਟੱਪੀਆਂ ਜਦੋਂ ਇਹ ਚਾਚਾ ਸੋਹਰੇ ਨੇ ਘਰ ਦੇ ਵਿੱਚ ਫਾਇਰ ਕੀਤੀ ਹੈ। ਹਾਲਾਂਕਿ ਵਿਧਵਾ ਔਰਤ ਦੇ ਵੱਲੋਂ ਮੋਹਤਬਰ ਬੰਦਿਆਂ ਦੇ ਕੋਲੋਂ ਮਦਦ ਵੀ ਮੰਗੀ ਗਈ ਸੀ, ਸਰਪੰਚ ਨੂੰ ਫੋਨ ਕੀਤਾ ਪਰ ਉਸਨੇ ਕਿਹਾ ਕਿ ਅਸੀਂ ਸਵੇਰੇ ਆਵਾਂਗੇ। ਤਾਂ ਘਰ ਦੇ ਵਿੱਚ ਇਕੱਲੀ ਰਹਿੰਦੀ ਉਹ ਵਿਧਵਾ ਔਰਤ ਡਰ ਗਈ, ਸਹਿਮ ਗਈ, ਉਸਨੂੰ ਆਪਣੇ ਚਾਚੇ ਸਹੁਰੇ ਦਾ ਖੌਫ ਹੀ ਇੰਨਾ ਜ਼ਿਆਦਾ ਹੋ ਗਿਆ ਤੇ ਉਸ ਤੋਂ ਬਾਅਦ ਉਸਨੇ ਪੁਲਿਸ ਪ੍ਰਸ਼ਾਸਨ ਨੂੰ ਜਦੋਂ ਫੋਨ ਕੀਤਾ ਤੇ ਪੁਲਿਸ ਦੀਆਂ ਗੱਡੀਆਂ ਉੱਥੇ ਪਹੁੰਚੀਆਂ ਤੇ ਉਹਨਾਂ ਦੇ ਵੱਲੋਂ ਉਸ ਵਿਧਵਾ ਔਰਤ ਦੀ ਬੇਹੱਦ ਵੱਡੇ ਪੱਧਰ ਤੇ ਮਦਦ ਕੀਤੀ ਗਈ ਹੈ। ਹਾਲਾਂਕਿ ਤੁਹਾਨੂੰ ਦੱਸੀਏ ਤਾਂ ਇਹ ਮੋਗਾ ਦੇ ਹਿੰਮਤਪੁਰਾ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਇੱਕ ਵਿਧਵਾ ਔਰਤ ਤੇ ਚਾਚਾ ਸਹੁਰਾ ਹੀ ਗੰਦੀ ਨਜ਼ਰ ਰੱਖਦਾ ਸੀ। ਉਸ ਔਰਤ ਦਾ ਬਿਆਨ ਇਸ ਬਾਬਤ ਸਾਹਮਣੇ ਆਉਂਦਾ ਹੈ। ਉਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਚਾਚਾ ਸਹੁਰਾ ਜਿਹੜਾ ਵਾ ਉਸ ਦੇ ਉੱਤੇ ਗੰਦੀ ਨਿਗਾਹ ਵੀ ਰੱਖਦਾ ਸੀ, ਪੈਸੇ ਦੇ ਲੈਣ ਦੇਣ ਨੂੰ ਲੈ ਕੇ ਝਗੜੇ ਹੁੰਦੇ ਸੀਗੇ ਤੇ ਉਸਨੇ ਹੁਣ ਸਾਡੇ ਘਰ ਦੇ ਬਾਹਰ ਫਾਇਰ ਵੀ ਕੀਤੇ ਨੇ ਤੇ ਗੋਲੀ ਮਾਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਇਹ ਬਿਆਨ ਹੁਣ ਸਾਹਮਣੇ ਆਇਆ ਔਰ ਵਿਧਵਾ ਔਰਤ ਦਾ ਕਹਿਣਾ ਹੈ ਕਿ ਬੇਹੱਦ ਮੈਨੂੰ ਡਰ ਵੀ ਲੱਗਦਾ ਹੈ ਕਿ ਕਿਉਂਕਿ ਕਿਸੇ ਵਕਤ ਵੀ ਇਹ ਕੁਝ ਵੀ ਹਰਕਤ ਕਰ ਦਿੰਦਾ ਹੈ ਤੇ ਮਾਮਲਾ ਹੁਣ ਕਾਫੀ ਜਿਹੜਾ ਵਾ ਸੁਰਖੀਆਂ ਦੇ ਵਿੱਚ ਬਣਿਆ ਹੋਇਆ ਹੈ ਤੇ ਘਰ ਦੇ ਵਿੱਚ ਵਿਧਵਾ ਔਰਤ ਇਕੱਲੀ ਰਹਿੰਦੀ ਸੀਗੀ ਤੇ ਦਾਰੂ ਪੀ ਕੇ ਕਿਹਾ ਜਾ ਰਿਹਾ ਕਿ ਇਸ ਜਿਹੜਾ ਚਾਚਾ ਸਹੁਰਾ ਆ ਉਸਨੇ ਆਪਣੀਆਂ ਹੱਦਾਂ ਟੱਪੀਆਂ ਨੇ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਰਿਸ਼ਤੇ ਤਾਰ-ਤਾਰ ਹੁੰਦੇ ਹੋਏ ਨਜ਼ਰ ਆ ਰਹੇ ਨੇ। ਰਿਸ਼ਤੇ ਵਿੱਚ ਲੱਗਦਾ ਹੈ ਚਾਚਾ ਸਹੁਰਾ ਜਿਹੜਾ ਔਰ ਆਪਣੀਆਂ ਹੱਦਾਂ ਪਾਰ ਕਰਦਾ ਹੋਇਆ ਦਿਖਾਈ ਦਿੱਤਾ। ਤਾਂ ਪੁਲਿਸ ਨੇ ਤੁਰੰਤ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਔਰ ਨਾਲ ਦੀ ਨਾਲ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਕੋਲੋਂ ਇਸ ਦੇ ਦੋ ਲਾਇਸੈਂਸੀ ਹਥਿਆਰ ਸੀਗੇ, ਉਹ ਵੀ ਬਰਾਮਦ ਕੀਤੇ ਗਏ ਨੇ। ਤਾਂ ਇੱਕ ਹੋਰ ਸਾਥੀ ਸੀ ਜਿਸ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਚਾਚੇ ਸਹੁਰੇ ਦਾ ਪਰਿਵਾਰ ਸਾਰਾ ਕੈਨੇਡਾ ਦੇ ਵਿੱਚ ਰਹਿੰਦਾ ਹੈ ਔਰ ਜਾਣਕਾਰੀ ਸਾਹਮਣੇ ਆਈ ਹੈ ਔਰ ਇਹ ਇਕੱਲਾ ਇੱਥੇ ਪਿੰਡ ਦੇ ਵਿੱਚ ਰਹਿੰਦਾ ਹੈ ਤੇ ਜੋ ਕਿ ਇਸ ਵਿਧਵਾ ਔਰਤ ਨੂੰ ਲਗਾਤਾਰ ਲੰਬੇ ਸਮੇਂ ਤੋਂ ਤੰਗ ਪਰੇਸ਼ਾਨ ਕਰਦਾ ਹੈ। ਹਾਲਾਂਕਿ ਇਸ ਵਿਧਵਾ ਔਰਤ ਦਾ ਵੀ ਜਿਹੜਾ ਬਿਆਨ ਆ ਉਹ ਸਾਹਮਣੇ ਆਇਆ। ਉਸ ਔਰਤ ਨੇ ਵੱਡੇ ਖੁਲਾਸੇ ਕੀਤੇ ਨੇ, ਡਰੀ ਹੋਈ ਸਹਿਮੀ ਹੋਈ ਨੇ ਆਪਣੇ ਆਪ ਨੂੰ ਸੁਰੱਖਿਅਤ ਰੱਖਣ ਦੇ ਲਈ ਜਿਹੜੇ ਮੰਗ ਕੀਤੀ ਹੈ। ਤਾਂ ਕੀ ਕੁਝ ਵਿਧਵਾ ਔਰਤ ਦਾ ਕਹਿਣਾ ਹੈ, ਉਹ ਤੁਸੀਂ ਬਿਆਨ ਇੱਕ ਵਾਰ ਸੁਣ ਸਕਦੇ ਹੋ।
ਨਾਮ ਮਨਦੀਪ ਕੌਰ ਹੈ। ਮੇਰੇ ਘਰ ਵਾਲੇ ਦਾ ਨਾਮ ਜਗਜੀਤ ਸਿੰਘ ਹੈ। ਉਹਨਾਂ ਦੀ ਡੈਥ ਹੋਈ ਆ, ਪੰਜ ਸਾਲ ਹੋ ਗਏ। ਉਹ ਤੋਂ ਛੋਟਾ ਉਹ ਸਾਡੇ ਇੱਕੋ ਹੀ ਹੁਣ ਸਾਡੇ ਇਕੱਲਾ ਬੇਟਾ ਸੀ। ਬੇਟੇ ਦੀ ਵੀ ਨੌ ਮਹੀਨੇ ਬਾਅਦ ਹੋ ਗਏ ਡੈਥ ਹੋ ਗਈ ਸੀਗੀ। ਵੀਰੇ, ਮੈਂ ਤਾਂ ਘਰ 'ਚ ਇਕੱਲੀ ਰਹਿੰਦੀ ਹਾਂ। ਇਹ ਬਲਵੀਰ ਸਾਡਾ ਗੁਆਂਢੀ ਹੈ, ਮੇਰਾ ਚਾਚਾ ਸਹੁਰਾ ਲੱਗਦਾ। ਸਾਡੇ ਵੀਰੇ ਰਾਤ ਨੂੰ ਆ ਕੇ ਗਲੀ ਦੇ ਵਿੱਚ ਇਹਨੇ ਪਹਿਲਾਂ ਆਪਦੇ ਘਰੇ ਫੈਰ ਮਾਰੇ, ਚਾਰ ਫੈਰ ਕੀਤੇ ਆ, ਲਲਕਾਰੇ ਮਾਰੇ, ਗਾਲਾਂ ਕੱਢੀਆਂ। ਉਦੋਂ ਬਾਅਦ ਚ ਵੀਰੇ ਮੇਰੇ ਗੇਟ ਤੇ ਆ ਕੇ ਤਿੰਨ ਫਾਇਰ ਕੀਤੇ ਆ, ਨਾਲੇ ਗਾਲਾਂ ਕੱਢੀਆਂ ਨੇ। ਮੈਂ ਵੀਰੇ ਸਰਪੰਚ ਨੂੰ ਫੋਨ ਕੀਤਾ, ਸਰਪੰਚ ਕਹਿੰਦੇ ਅਸੀਂ ਸੁਬਾਹ ਆਵਾਂਗੇ। ਉਦੋਂ ਬਾਅਦ ਮੈਂ ਦੋ ਸੌ ਇੱਕ ਸੌ ਬਾਰਾਂ ਨੰਬਰ ਤੇ ਕਾਲ ਕਰੀ।
ਉਹਨਾਂ ਨੇ ਵੀਰੇ ਪ੍ਰਸ਼ਾਸਨ ਨੂੰ ਭੇਜਿਆ, ਪੁਲਿਸ ਮਹਿਕਮਾ ਆਇਆ ਵੀਰੇ, ਉਹਨਾਂ ਨੇ ਪੰਜ ਛੇ ਗੱਡੀਆਂ ਆਈਆਂ, ਬਹੁਤ ਮੇਰੀ ਹੈਲਪ ਕੀਤੀ ਹੈ ਵੀਰੇ। ਸਾਡਾ ਕੋਈ ਰੌਲਾ ਨਹੀਂ ਸੀ ਇਹਦੇ ਨਾਲ, ਕੋਈ ਗੱਲਬਾਤ ਨਹੀਂ ਸੀ, ਆਪਦੇ ਘਰੇ ਰੋਟੀ ਖਾਈ ਜਾਂਦੇ ਸੀ, ਸਾਨੂੰ ਕਿਸੇ ਗੱਲ ਦਾ ਨਹੀਂ ਪਤਾ, ਅਣਹੱਕੇ ਤੰਗ ਕਰਦਾ ਵੀਰੇ।
ਤੁਹਾਡਾ ਅਸਲ ਵਿੱਚ ਰੌਲਾ ਕੀ ਹੈ ਜੀ?
ਰੌਲਾ ਵੀਰੇ ਸਾਡਾ ਕੋਈ ਨਹੀਂ ਹੈਗਾ। ਇਹ ਵੀਰੇ ਮੇਰੇ ਘਰੇ ਪਹਿਲਾਂ ਵੀ ਆ ਗਿਆ ਸੀ, ਇਹ ਮੈਨੂੰ ਬਹੁਤ ਮੰਦਾ ਚੰਗਾ ਬੋਲਿਆ, ਮੈਂ ਇਹਨੇ ਮੈਨੂੰ ਕੱਲੀ ਤਕਾਇਆ ਇੱਥੋਂ ਵੀਰੇ। ਉਸ ਦੀ ਇਹਦੀ ਹਜੇ ਮੇਰੇ ਘਰੇ ਪੂਰੀ ਹਜੇ ਉਸ ਉਦੋਂ ਦੀ ਮੇਰੇ ਘਰੇ ਪਈ ਆ। ਇਹ ਵੀਰੇ ਉਦੋਂ ਦਾ ਮੇਰੇ ਕੰਨੀ ਗਲਤ ਨਿਗਾਹ ਰੱਖਦਾ ਸੀਗਾ। ਮੈਂ ਉਹ ਚੀਜ਼ ਅ, ਸਾਡੇ 'ਚ ਉਹ ਚੀਜ਼ ਹੈ ਨਹੀਂ ਵੀਰੇ, ਅਸੀਂ ਵੀ ਪਰਿਵਾਰ ਵਾਲੇ ਆ, ਮੈਂ ਵੀ ਮਾਪਿਆਂ ਦੀ ਧੀ ਆ, ਮੈਂ ਤਾਂ ਅੱਗੇ ਵਕਤਾਂ ਦੀ ਮਾਰੀ ਆ ਵੀਰੇ।
ਤੇ ਤੁਸੀਂ ਹੁਣ ਹਾਂਜੀ, ਤੁਸੀਂ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਉਦੋਂ ਦਾ ਰੰਜਿਸ਼ ਰੱਖਦਾ ਸਾਡੇ ਨਾਲ। ਵੀਰੇ ਮੈਂ ਇਹੀ ਮੰਗ ਕਰਦੀ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਸੱਚਾਈ ਦੇ ਤੌਰ ਤੇ ਇਨਸਾਫ ਮਿਲੇ ਵੀ ਇਹ ਧੱਕਾ ਸਾਨੂੰ ਤੰਗ ਕਰਦਾ ਇਹ ਗਾਂਹ ਵਾਸਤੇ ਵੀ ਜੋ ਵੀ ਹੁਣ ਇਹ ਤੇ ਬਣਦੀ ਕਾਰਵਾਈ ਹੈ ਕੀਤੀ ਜਾਵੇ ਤੇ ਮੈਨੂੰ ਇਨਸਾਫ ਮਿਲੇ।
ਇੱਕ ਲੇਡੀ ਹੈ ਜੀ ਮਨਦੀਪ ਕੌਰ, ਪਤਨੀ ਜਗਜੀਤ ਸਿੰਘ, ਜਿਹਦੇ ਘਰ ਵਾਲੇ ਦੀ ਡੈਥ ਹੋਈ ਆ ਤੇ ਉਹ ਹਿੰਮਤਪੁਰੇ ਦੀ ਆ। ਤੇ ਉਹਦੇ ਚਾਚਾ ਸਹੁਰਾ ਉਹਨੂੰ ਅਹ, ਦਾਰੂ ਪੀਤੀ ਸੀ, ਉਹ ਤੰਗ ਪਰੇਸ਼ਾਨ ਕਰਦਾ ਸੀ। ਪਹਿਲਾਂ ਵੀ ਇਹਨਾਂ ਦੀ ਇੱਕ ਦੋ ਵਾਰੀ ਲੜਾਈ ਹੋਈ ਆ ਪੈਸਿਆਂ ਦੇ ਸੰਬੰਧ ਦੇ ਵਿੱਚ ਲੈ ਕੇ। ਤੋ ਜੋ ਕੀ ਆ ਵੀ ਉਹ ਅਹ, ਚੌਦਾਂ ਤਰੀਕ ਦੀ ਗੱਲ ਹੈ ਅਹ, ਆਪਣਾ ਉਸ ਦਿਨ ਕੀ ਉਹਨੇ ਦਾਰੂ ਪੀਤੀ ਹੋਈ ਤੇ ਇਹਦੇ ਘਰੇ ਫਾਇਰ ਕੀਤੇ ਸੀਗੇ, ਠੀਕ ਹੈ। ਉਹਦੇ ਵਿੱਚ ਇਹ ਸੀ ਤੇ ਅ, ਬਲਵੀਰ ਸਿੰਘ ਸੀ ਤੇ ਨਾਲ ਇਹਦਾ ਸੀਰੀ ਸੀ ਕਰਮਜੀਤ ਸਿੰਘ, ਤੇ ਉਹ ਦੋਨਾਂ ਦੀ ਦਾਰੂ ਪੀਤੀ ਹੋਈ ਸੀ। ਉਹਨਾਂ ਨੇ ਇਹਨਾਂ ਦੇ ਫਾਇਰ ਕੀਤੀ, ਜਿਸ ਸੰਬੰਧੀ ਤਿੰਨ ਸੌ ਸੱਤ ਦਾ ਪਰਚਾ ਹੋਇਆ, ਤਿੰਨ ਸੌ ਸੱਤ ਆਈ ਪੀ ਸੀ ਦਾ, ਜਿਹਦੇ ਵਿੱਚ ਇਹਦੇ ਬਲਵੀਰ ਸਿੰਘ ਦੇ ਕੋਲੇ ਦੋ ਲਾਇਸੈਂਸੀ ਵੈਪਨ ਸੀਗੇ ਤਿੰਨ ਸੌ ਪੰਦਰਾਂ ਬੋਰ, ਇੱਕ ਰਿਵੋਲਵਰ ਸੀ, ਉਹ ਦੋਨੇ ਕਬਜ਼ੇ 'ਚ ਲੈ ਲਏ ਗਏ। ਹਵਾਈ ਫਾਇਰ ਵੀ ਕੀਤੇ ਸੀ ਤੇ ਉਹਦੇ ਵੱਲ ਸਿੱਧੇ ਵੀ ਕੀਤੇ ਸੀਗੇ, ਜਿਸ ਤੇ ਉਹਦੇ ਸੰਬੰਧਿਤ ਧਾਰਾਵਾਂ ਸਹਿਤ ਪਰਚਾ ਦਰਜ ਹੋਇਆ ਹੈ।
ਲੇਡੀਜ਼ ਦੀ ਉਮਰ ਕਿੰਨੀ ਹੈ?
ਲੇਡੀਜ਼ ਦੀ ਉਮਰ ਸੰਤਾਲੀ ਸਾਲ ਤੇ ਜੋ ਬਲਵੀਰ ਸਿੰਘ ਆ, ਜੋ ਕਿ ਇਹਦਾ ਚਾਚਾ ਸਹੁਰਾ ਲੱਗਦਾ ਹੈ, ਉਹਦੀ ਉਮਰ ਸੱਠ ਤੋਂ ਪੈਂਹਠ ਸਾਲ ਦੇ ਵਿੱਚ ਹੈ।
ਪਰਿਵਾਰ ਦੇ ਕਿੰਨੇ ਜੀ ਹੈ ਜੀ ਉਹਨਾਂ ਦੇ?
ਜੋ ਲੇਡੀਜ਼ ਆ, ਉਹਦੇ ਘਰ ਵਾਲੇ ਦੀ ਵੀ ਡੈਥ ਹੋਈ ਆ ਤੇ ਇੱਕ ਬੇਟਾ ਸੀ, ਨੌ ਕੁ ਮਹੀਨੇ ਪਹਿਲਾਂ ਉਹਦੀ ਡੈਥ ਹੋਈ ਆ। ਤੇ ਇਹ ਜੋ ਬਲਬੀਰ ਸਿੰਘ ਹੈ, ਉਹਦਾ ਚਾਚਾ ਸਹੁਰਾ, ਉਹਦੇ ਅਹ, ਜੋ ਪਰਿਵਾਰਕ ਮੈਂਬਰ ਆ ਉਹ ਸਾਰੇ ਕੈਨੇਡਾ, ਇੱਥੇ ਇਕੱਲਾ ਹੀ ਰਹਿੰਦਾ ਹੈ।
ਉਹ ਕਹਿੰਦੇ ਅਹ, ਗਲਤ ਨਜ਼ਰ ਰੱਖਦਾ ਸੀ ਜੀ।
ਇਹ ਇਸ ਤੋਂ ਪਹਿਲਾਂ ਕਰੀਬ ਨੌ ਕੁ ਮਹੀਨੇ ਪਹਿਲਾਂ ਦੀ ਗੱਲ ਹੈ। ਉਹ- ਉਸ ਉਸ ਸਮੇਂ ਇਹਨਾਂ ਦਾ ਕੋਈ ਹੋਇਆ ਸੀ ਗੱਲਬਾਤ, ਉਦੋਂ ਦਰਖਾਸਤਬਾਜ਼ੀ ਹੋਈ ਸੀ, ਉਹਦਾ ਇਹਨਾਂ ਦਾ ਹੋ ਗਿਆ ਸੀ ਰਾਜੀਨਾਮਾ, ਉਸ ਤੋਂ ਬਾਅਦ ਕੋਈ ਗੱਲ ਨਹੀਂ ਸੀਗੀ।